giani harpreet singh ਨੂੰ ਜਥੇਦਾਰ ਦੇ ਅਹੁਦੇ ਤੋਂ ਹਟਾਉਣ ਤੋਂ ਬਾਅਦ ਹੁਣ ਲਗਾਤਾਰ ਵਿਰੋਧ ਵਧਦਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਮੈਂਬਰ jathedar karnail singh panjoli ਨੇ ਗਿਆਨੀ ਰਘਬੀਰ ਸਿੰਘ ਦੇ ਤਾਜ਼ਾ ਬਿਆਨ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਤਖਤਾਂ ਤੋਂ ਕਾਰਵਾਈ ਦੇ ਹੁਕਮ ਆਉਂਦੇ ਹੁੰਦੇ ਨੇ, ਇਹੋ ਜਿਹੇ ਬਿਆਨ ਤਾਂ ਆਮ ਆਗੂਆਂ ਦਾ ਕੰਮ ਹੈ। ਉਹਨਾਂ ਨੇ ਕਿਹਾ ਕਿ jathedar raghbir singh ਵੱਲੋਂ giani harpreet singh ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਲਾਹੁਣ ਨੂੰ ਗਿਆਨੀ ਰਘਬੀਰ ਸਿੰਘ ਨੇ ਜਲੀਲ ਕਰਨ ਵਾਲੀ ਕਾਰਵਾਈ ਕਿਹਾ ਹੈ। ਪਰ ਜੇ ਜਥੇਦਾਰ ਅਕਾਲ ਤਖਤ ਸਾਹਿਬ ਆਪ ਦੇ ਸਾਥੀ ਜਥੇਦਾਰ ਨੂੰ ਜਲੀਲ ਹੁੰਦਾ ਦੇਖ ਕੇ ਸਿਰਫ ਬਿਆਨ ਦੇ ਕੇ ਖਾਨਾਪੂਰਤੀ ਕਰਨ ਤਾਂ ਇਹ ਹੋਰ ਵੀ ਮੰਦਭਾਗਾ ਹੈ, ਕਿਉਂਕਿ ਵਕਤ ਦੀ ਲੋੜ ਹੈ ਅਕਾਲ ਤਖਤ ਸਾਹਿਬ ਤੋਂ ਉਹਨਾਂ ਅੰਤਰਿਮ ਕਮੇਟੀ ਮੈਂਬਰਾਂ ਖਿਲਾਫ ਕਾਰਵਾਈ ਕਰਨ ਦੀ। ਜਥੇਦਾਰ ਪੰਜੋਲੀ ਨੇ ਕਿਹਾ ਕਿ ਬਾਦਲ ਧੜੇ ਨੇ 2 ਦਸੰਬਰ ਦੇ ਹੁਕਮ ਦੀ ਤੋਹੀਨ ਕਰਦਿਆਂ ਆਪ ਦੇ ਵੱਲੋਂ ਭਰਤੀ ਕਰਕੇ ਸ਼ਰੇਆਮ ਅਕਾਲ ਤਖਤ ਸਾਹਿਬ ਨੂੰ ਵੰਗਾਰਿਆ ਏ, ਪਰ ਹੁਣ ਤੱਕ jathedar raghbir singh ਨੇ ਅਕਾਲੀ ਲੀਡਰਸ਼ਿਪ ਨੂੰ ਸੰਮਨ ਨਹੀਂ ਕੀਤਾ। ਜਦਕਿ 7 ਮੈਂਬਰੀ ਕਮੇਟੀ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਭੂੰਦੜ ਦੇ ਘਰ ਜਾ ਕੇ ਵਿਚਕਾਰਲਾ ਰਾਹ ਲੱਭਦੀ ਫਿਰਦੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ 7 ਮੈਂਬਰੀ ਕਮੇਟੀ ਦਾ ਕੰਮ 2 ਦਸੰਬਰ ਵਾਲੇ ਹੁਕਮ ਲਾਗੂ ਕਰਨਾ ਹੈ, ਪਰ ਇਹ ਕਮੇਟੀ ਸਰਦਾਰ ਧਾਮੀ ਦੀ ਅਗਵਾਈ ਦੇ ਵਿੱਚ ਬਾਦਲ ਧੜੇ ਸਾਹਮਣੇ ਅਸਮਰੱਥ ਸਾਬਿਤ ਹੋ ਰਹੀ ਹੈ, ਜਿਸ ਦੀ ਹਮਾਇਤ ਦੇ ਵਿੱਚ ਡਟਣਾ ਜਥੇਦਾਰ ਅਕਾਲ ਤਖਤ ਸਾਹਿਬ ਦੇ ਫਰਜ਼ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਬਾਦਲ ਧੜਾ ਮੰਨਣ ਤੋਂ ਆਕੀ ਹੈ, ਜਦਕਿ ਸ਼੍ਰੋਮਣੀ ਕਮੇਟੀ ਜਥੇਦਾਰ ਹਰਪ੍ਰੀਤ ਸਿੰਘ ਨੂੰ ਬਰਖਾਸਤ ਕਰਨ ਮੌਕੇ jathedar raghbir singh ਦੀ ਕੋਈ ਪਰਵਾਹ ਨਹੀਂ ਕਰ ਰਹੀ। ਫਿਰ ਵੀ ਜਥੇਦਾਰ ਅਕਾਲ ਤਖਤ ਸਾਹਿਬ ਦੀ ਕਾਰਵਾਈ ਦੀ ਥਾਂ ਦੇ ਉੱਤੇ ਬਿਆਨ ਦੇ ਕੇ ਜਥੇਦਾਰ ਸਾਹਿਬ ਦੇ ਵੱਲੋਂ ਖਾਨਾਪੂਰਤੀ ਕਰਨਾ ਤਾਂ ਇਸ ਨਾਲੋਂ ਵੀ ਮਾੜਾ ਕੀ ਵਾਪਰ ਸਕਦਾ ਹੈ। ਜਥੇਦਾਰ ਪੰਜੋਲੀ ਨੇ ਕਿਹਾ ਕਿ ਰਘਬੀਰ ਸਿੰਘ ਨੂੰ ਇਤਿਹਾਸ ਅਤੇ ਸਿੱਖ ਫਲਸਫੇ ਦੀ ਦੁਹਾਈ ਦਿੰਦਿਆਂ ਆਪਣੇ ਫਰਜ਼ ਨਿਭਾਉਣ ਦਾ ਸੱਦਾ ਦਿੰਦਿਆਂ ਆਖਿਆ ਕਿ ਬਾਦਲ ਧੜੇ ਨੇ akali dal ਮਗਰੋਂ ਸ਼੍ਰੋਮਣੀ ਕਮੇਟੀ ਰੋਲ ਦਿੱਤੀ ਹੈ ਤੇ ਸਿਰਫ ਅਕਾਲ ਤਖਤ ਸਾਹਿਬ ਤੋਂ ਹੀ ਕੌਮ ਨੂੰ ਕੋਈ ਆਸ ਹੈ। ਉਹਨਾਂ ਨੇ ਆਸ ਪ੍ਰਗਟਾਈ ਹੈ ਕਿ jathedar raghbir singh ਜਲਦ ਹੀ ਕੋਈ ਕਾਰਵਾਈ ਕਰਨਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਤਖਤਾਂ ਤੋਂ ਹੁਕਮ ਜਾਰੀ ਹੁੰਦੇ ਨੇ। ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ giani harpreet singh ਦੇ ਮਾਮਲੇ ਦੇ ਵਿੱਚ jathedar raghbir singh ਦੇ ਵੱਲੋਂ ਅਗਲੀ ਕੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਵਿਦੇਸ਼ ਦੇ ਵਿੱਚ ਆ ਕੇ ਜਦੋਂ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਘਟਨਾਕ੍ਰਮ ਵਾਪਰਿਆ, ਉਹਦੇ ਉੱਤੇ ਵੀ ਆਪਣਾ ਪ੍ਰਤੀਕਰਮ ਦਿੱਤਾ ਸੀ, ਜਿਸ ਨੂੰ ਲੈ ਕੇ ਇੱਕ ਵਾਰ ਫਿਰ ਸਿਆਸਤ ਜਿਹੜੀ ਪੰਜਾਬ ਦੀ ਜਾਂ ਫਿਰ ਸਿੱਖ ਰਾਜਨੀਤੀ ਦੇ ਵਿੱਚ ਹਲਚਲ ਸ਼ੁਰੂ ਹੋਈ ਸੀ। ਕਿ ਹੁਣ ਜਿਹੜੀ ਅਗਲੀ 16 ਫਰਵਰੀ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ 7 ਮੈਂਬਰੀ ਕਮੇਟੀ ਦੀ, ਜੇਕਰ ਉਹਦੇ ਵਿੱਚ ਵੀ ਜਿਹੜੇ akali dal ਦੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਜੇਕਰ ਉਹ ਸ਼ਾਮਲ ਨਹੀਂ ਹੁੰਦੇ ਤਾਂ ਕੀ ਅਗਲਾ ਐਕਸ਼ਨ ਹੋਵੇਗਾ? ਕੀ 7 ਮੈਂਬਰੀ ਕਮੇਟੀ ਦੋ ਫਾੜ ਹੋ ਜਾਵੇਗੀ? ਕੀ ਕੁਝ ਹੋਵੇਗਾ? ਕਿਉਂਕਿ ਜੇਕਰ ਉਹ ਬਾਦਲ ਗਰੁੱਪ ਜਾਂ ਫਿਰ ਉਹ ਕਹਿ ਲਈਏ ਉਹ ਭਰਤੀ ਰੱਦ ਨਹੀਂ ਕਰਦੇ, ਨਵੇਂ ਸਿਰੋਂ ਭਰਤੀ ਨਹੀਂ ਸ਼ੁਰੂ ਹੁੰਦੀ, ਕੀ ਨਵਾਂ akali dal 16 ਫਰਵਰੀ ਤੋਂ ਬਾਅਦ ਸਾਹਮਣੇ ਆ ਸਕਦਾ ਹੈ, ਜਿਸ ਦੀ ਅਗਵਾਈ ਮਨਪ੍ਰੀਤ ਸਿੰਘ ਇਯਾਲੀ ਜਾਂ ਫਿਰ giani harpreet singh ਜਾਂ ਫਿਰ ਕੋਈ ਹੋਰ ਜਿਹੜੇ ਬਾਗੀ ਆਗੂ ਨੇ ਉਹ ਕਰ ਸਕਦੇ ਨੇ। ਇਹ ਵੀ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ। ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ akali dal ਦੀ ਸਥਿਤੀ ਜੋ ਇਸ ਵਕਤ ਬਣੀ ਹੋਈ ਹੈ, ਕਿ ਜੋ ਕਿਹਾ ਜਾ ਰਿਹਾ ਸੀ ਕਿ 2 ਦਸੰਬਰ ਦੇ ਫੈਸਲੇ ਤੋਂ ਬਾਅਦ ਜਾਂ ਫਿਰ ਜਿਹੜੀ ਧਾਰਮਿਕ ਸਜ਼ਾ ਹੋਈ ਸੀ ਜਾਂ ਗੁਨਾਹ ਮੰਨੇ ਗਏ ਸੀ, ਉਸ ਤੋਂ ਬਾਅਦ akali dal ਮਜ਼ਬੂਤ ਹੋਵੇਗਾ, ਪਰ ਸਥਿਤੀ ਜਿਹੋ ਜਿਹੀ ਬਣਦੀ ਜਾ ਰਹੀ ਹੈ ਕਿ akali dal ਦੋ ਫਾੜ ਹੁੰਦਾ ਹੋਇਆ ਹੋਰ ਕਮਜ਼ੋਰ ਹੁੰਦਾ ਜਾ ਰਿਹਾ ਹੈ, ਕਿਉਂਕਿ ਜੇਕਰ ਸਿੱਖ ਸ਼ਕਤੀ ਇਸੇ ਤਰ੍ਹਾਂ ਵੰਡੀ ਜਾਂਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪੰਜਾਬ ਦੀ ਜਿਹੜੀ ਸਿਆਸਤ ਹੈ ਜਾਂ ਫਿਰ ਕਹਿ ਲਈਏ akali dal ਕਿਸ ਤਰ੍ਹਾਂ ਪੰਜਾਬ ਦੀ ਸਿਆਸਤ ਦੇ ਵਿੱਚ ਆਪਣੇ ਪੈਰ ਅਜਮਾਵੇਗਾ। ਪਰ ਜਿਸ ਤਰ੍ਹਾਂ ਹੁਣ ਜਥੇਦਾਰ karnail singh panjoli ਹੋਰਾਂ ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ, sri akal takht sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਬਿਆਨ ਨੂੰ ਦੇ ਉੱਤੇ ਆਪਣਾ ਜਿਹੜਾ ਪ੍ਰਤੀਕਰਮ ਦਿੱਤਾ ਹੈ, ਉਹਨਾਂ ਨੇ ਵੱਡੀ ਗੱਲ ਕਹੀ ਹੈ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਹੈ ਜਿਹੜੇ ਤਖਤਾਂ ਤੋਂ ਹੁਕਮ ਜਾਰੀ ਹੁੰਦੇ ਨੇ, ਨਾ ਕਿ ਕੋਈ ਖ਼ਾਨਾਪੂਰਤੀ। ਇਸ ਨੂੰ ਲੈ ਕੇ ਹੁਣ giani harpreet singh ਦੇ ਮਾਮਲੇ ਦੇ ਵਿੱਚ ਗਿਆਨੀ ਰਘਬੀਰ ਸਿੰਘ ਕੀ ਕਾਰਵਾਈ ਕਰਦੇ ਨੇ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਜਿਸ ਤਰ੍ਹਾਂ ਦੀ ਸਥਿਤੀ ਹੁਣ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਣੀ ਹੋਈ ਹੈ, ਇਸ ਦੇ ਉੱਤੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੀ ਕੁਝ ਵੱਖਰਾ ਹੋਣ ਜਾ ਰਿਹਾ ਹੈ।